ਨਸ਼ੇ ਦੇ ਖਿਲਾਫ ਮੁਹਿੰਮ ਹੈ ਜਿਹੜੀ, ਉਹਦੇ ਵਿੱਚ ਜਿਹੜਾ ਤੁਹਾਡੀ Phillaur ਪੁਲਿਸ ਵੱਲੋਂ ਜਿਹੜੇ ਕੁਝ ਵਿਅਕਤੀ ਤੇ ਔਰਤਾਂ ਜਿਹੜੀਆਂ ਫੜੀਆਂ ਗਈਆਂ, ਕੀ ਸਾਰਾ ਮਾਮਲਾ ਜੀ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਚੌਹਾਨ ਅਤੇ ਡੀਐਸਪੀ Phillaur ਸਰਦਾਰ ਸਰਵਨ ਸਿੰਘ ਬੱਲ ਜੀ ਦੀ ਜੇਰੇ ਨਿਗਰਾਨੀ ਹੇਠ ਥਾਣਾ Phillaur ਪੁਲਿਸ ਨੇ ਤਿੰਨ ਮੁਕੱਦਮੇ ਜੋ ਕਿ ਚਾਰ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤੇ ਆ ਤੇ ਉਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਸੀ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ 53 ਜੋ ਕਿ 8/3/25 ਨੂੰ ਅਸੀਂ ਦੀਪਾਲੀ ਅਤੇ ਰੀਨਾ ਵਾਸੀ ਗੰਨਾ ਪਿੰਡ ਤੇ ਦਰਜ ਰਜਿਸਟਰ ਕੀਤਾ ਅਤੇ ਉਸ ਪਾਸੋਂ ਕਰੀਬ 98 ਗੋਲੀਆਂ, ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ। ਅਤੇ ਇਸੀ ਕੜੀ 'ਚ ਇੱਕ ਮੁਕੱਦਮਾ ਨੰਬਰ 54 ਮਿਤੀ 8/3/25 ਨੂੰ ਲੱਕੀ ਉਰਫ ਲਾਡੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਤੇ ਉਸ ਪਾਸੋਂ 100 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ। ਅਤੇ ਇੱਕ ਹੋਰ ਮੁਕੱਦਮਾ ਨੰਬਰ 56 ਜੋ ਕਿ ਅੱਜ 10/3/25 ਨੂੰ ਦਰਜ ਰਜਿਸਟਰ ਕੀਤਾ ਗਿਆ ਅਮਰਜੀਤ ਸਿੰਘ ਕੈਲੇ ਉਰਫ ਰਿੰਕੂ ਦੇ ਖਿਲਾਫ, ਜਿਸ ਪਾਸੋਂ 110 ਗੋਲੀਆਂ ਨਸ਼ੀਲੀ ਬਰਾਮਦ ਹੋਈਆਂ। ਜੋ ਸਾਰੇ ਵਿਅਕਤੀ ਕਾਫੀ ਦੇਰ ਤੋਂ ਨਸ਼ੀਲੀ ਗੋਲੀਆਂ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਵਿੱਚੋਂ ਇੱਕ ਦੋਸ਼ਣ ਦੀਪਾਲੀ ਤੇ ਪੁਰਾਣਾ ਮੁਕੱਦਮਾ ਦਰਜ ਰਜਿਸਟਰ ਹੈ, ਜੋ ਕਿ ਵੱਖ-ਵੱਖ ਵਿਅਕਤੀਆਂ ਪਾਸੋਂ ਖਰੀਦ ਕਰਕੇ ਮਹਿੰਗੇ ਭਾਅ 'ਚ ਲੋਕਾਂ ਨੂੰ ਵੇਚਦੇ ਸੀ ਤੇ ਜਿਨ੍ਹਾਂ ਪਾਸੋਂ ਵੀ ਇਹ ਖਰੀਦ ਕਰਕੇ ਲਿਆਂਦੇ, ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾ ਰਿਹਾ।
ਨਵੇਂ ਸਾਲ 2025 ਚ ਜਦੋਂ ਦਾ ਚੜ੍ਹਿਆ ਜੀ, ਹੁਣ ਤੱਕ ਕਿੰਨੇ ਮੁਕੱਦਮੇ ਜਿਹੜੇ ਨਸ਼ੇ ਦੇ ਖਿਲਾਫ ਹੈ ਜਿਹੜੇ?
ਇਸ ਸੰਬੰਧੀ ਜੀ ਅਸੀਂ ਥਾਣਾ Phillaur ਪੁਲਿਸ ਨੇ, ਜਲੰਧਰ ਪੁਲਿਸ ਨੇ ਬਹੁਤ ਐਕਟਿਵਲੀ ਇਸ ਸੰਬੰਧੀ ਕੰਮ ਕੀਤਾ ਹੈ ਤਾਂ ਕਿ ਨਸ਼ੇ ਦੇ ਇਸ ਦਰਿਆ ਨੂੰ ਖਤਮ ਕੀਤਾ ਜਾ ਸਕੇ। ਅਤੇ ਇਸੀ ਕੜੀ 'ਚ ਜਲੰਧਰ ਪੁਲਿਸ ਦੇ ਵਿੱਚ, ਜੋ ਕਿ ਥਾਣਾ Phillaur ਇੱਕ ਜਲੰਧਰ ਦਿਹਾਤੀ ਪੁਲਿਸ ਵਿੱਚ ਆਉਂਦਾ ਹੈ, ਉਸ ਵਿੱਚ ਜਨਵਰੀ ਮਹੀਨੇ 'ਚ ਹੀ ਨੌ ਪਰਚੇ ਦਰਜ ਕੀਤੇ ਤੇ 14 ਵਿਅਕਤੀਆਂ ਨੂੰ ਅਸੀਂ ਕਾਬੂ ਕੀਤਾ। ਫਰਵਰੀ 'ਚ 10 ਪਰਚੇ ਦਰਜ ਕੀਤੇ ਤੇ 23 ਵਿਅਕਤੀਆਂ ਨੂੰ ਕਾਬੂ ਕੀਤਾ। ਦਸੰਬਰ 'ਚ 18 ਪਰਚੇ ਤੇ 36 ਵਿਅਕਤੀਆਂ ਨੂੰ ਕਾਬੂ ਕੀਤਾ। ਮਾਰਚ ਮਹੀਨੇ ਦੇ ਵਿੱਚ ਵੀ ਬਹੁਤ ਵਿਅਕਤੀਆਂ ਨੂੰ ਜੋ ਕਿ ਅਸੀਂ ਕਾਬੂ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਭੇਜ ਕੇ ਕਾਨੂੰਨ ਮੁਤਾਬਕ ਉਹਨਾਂ ਨੂੰ ਪਾਬੰਦ ਕਰਵਾ ਰਹੇ ਹਾਂ। ਤੇ ਇਸੀ ਕੜੀ ਦੇ ਵਿੱਚ ਅਸੀਂ ਪਿਛਲੇ ਮਹੀਨੇ ਦੋ ਡਰੱਗ ਡੀਲਰ ਜਿਨ੍ਹਾਂ ਨੇ ਕਾਨੂੰਨ ਲੀਗਲ ਪ੍ਰਾਪਰਟੀਆਂ ਤੇ ਕਬਜ਼ਾ ਕੀਤਾ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਕੇ ਪੰਚਾਇਤੀ ਜਗ੍ਹਾ ਉਹਨਾਂ ਦੇ ਹਵਾਲੇ ਕਰ ਦਿੱਤੀ।